ਕਿਉਂਕਿ ਐਮਐਸਪੀ ਜਿਹੜੀ ਹੈ, ਜਿਹੜੀ ਸਾਨੂੰ ਰੋਜ਼ਗਾਰ ਫਿਕਸ ਜਿਹੜੀ ਦਿੰਦੀ ਹੈ, ਕੀਮਤ ਦਿੰਦੀ ਹੈ, ਉਹ ਵੀ ਇਹਨਾਂ ਨੇ ਖਤਮ ਕਰਤੀ। ਮਾਰਕੀਟ ਕਮੇਟੀਆਂ ਵੀ ਹੌਲੀ ਹੌਲੀ ਇਹ ਖਤਮ ਕਰ ਦੇਣਗੇ, ਮੰਡੀਆਂ ਵੀ ਖਤਮ ਕਰ ਦੇਣਗੇ।
ਉਹ ਤਾਂ ਉਹਨਾਂ ਅੰਬਾਨੀਆਂ ਦੇ ਹੱਥਾਂ 'ਚ ਖੇਡ ਰਹੀ ਨਾ ਸਰਕਾਰ, ਉਹਨਾਂ ਨੂੰ ਫਾਇਦਾ ਪਹੁੰਚਾਉਣ ਲਈ ਜਿਹੜਾ ਸਾਰਾ ਕੁਝ ਕਰ ਰਹੀ ਹੈ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਸੰਦੀਪ ਛਾਬੜਾ, Punjab aj tak web news channel 'ਚ ਸਾਰੇ ਦਰਸ਼ਕਾਂ ਦਾ ਸਵਾਗਤ ਕਰਦਾ। ਅੱਜ ਤੜਕਸਾਰ ਕਰੀਬ ਨੌਂ ਵਜੇ ਇੱਕ ਬੜੀ ਹੀ ਮੰਦਭਾਗੀ ਜਿਹੜੀ ਘਟਨਾ ਹੈ, ਉਹ ਦਿੱਲੀ ਦੇ ਟੀਕਰੀ ਬਾਰਡਰ ਤੋਂ ਸਾਹਮਣੇ ਆਈ ਹੈ, ਕਿਉਂਕਿ ਉੱਥੇ ਇੱਕ ਸੀਨੀਅਰ ਐਡਵੋਕੇਟ ਜੋ ਕਿ ਜਲਾਲਾਬਾਦ ਬਾਰ ਐਸੋਸੀਏਸ਼ਨ ਦੇ ਮੈਂਬਰ ਵੀ ਸੀਗੇ, ਔਰ ਅੱਜ ਉਹਨਾਂ ਨੇ ਖੇਤੀ ਕਾਨੂੰਨਾਂ ਦੇ ਖਿਲਾਫ ਆਪਣੀ ਆਵਾਜ਼ ਨੂੰ ਆਪਣੇ ਤਰੀਕੇ ਨਾਲ ਬੁਲੰਦ ਕਰਦੇ ਹੋਏ ਆਪਣੀ ਸ਼ਹਾਦਤ ਜਿਹੜੀ ਹੈ ਦਿੱਤੀ ਹੈ। ਮਾਮਲਾ ਕੀ ਹੈ ਪੂਰਾ, ਸਾਡੇ ਨਾਲ ਬਾਰ ਐਸੋਸੀਏਸ਼ਨ ਦੇ ਮੈਂਬਰ ਮੌਜੂਦ ਨੇ, ਸੈਕਟਰੀ ਸਾਹਿਬ ਮੌਜੂਦ ਨੇ, ਇਹਨਾਂ ਤੋਂ ਜਾਣਕਾਰੀ ਲੈਂਦਿਆਂ ਕਿ ਆਖਿਰਕਾਰ ਜਿਹੜੀ ਕੇਂਦਰ ਸਰਕਾਰ ਹੈ ਔਰ ਕੇਂਦਰ ਸਰਕਾਰ ਦੇ ਖਿਲਾਫ ਜਿਹੜੇ ਕਿਸਾਨ ਉਹ ਸੰਘਰਸ਼ ਕਰ ਰਹੇ ਨੇ, ਔਰ ਸੰਘਰਸ਼ ਦੇ ਦੌਰਾਨ ਜਿਹੜੇ ਕਿਸਾਨਾਂ ਦੀ ਔਰ ਇਹਨਾਂ ਦੇ ਬਾਰ ਦੇ ਜਿਹੜੇ ਮੈਂਬਰ ਸੀਗੇ ਸੀਨੀਅਰ ਐਡਵੋਕੇਟ ਅਮਰਜੀਤ ਸਿੰਘ ਰਾਏ, ਜਿਨ੍ਹਾਂ ਨੇ ਕਿ ਆਪਣੀ ਜ਼ਿੰਦਗੀ ਇਸ ਕਾਲੇ ਕਾਨੂੰਨਾਂ ਦੇ ਖਿਲਾਫ ਵਾਰ ਦਿੱਤੀ ਹੈ, ਔਰ ਇਹਨਾਂ ਦਾ ਕੀ ਕਹਿਣਾ ਹੈ। ਹਾਂਜੀ ਵਿਸ਼ਾਲ ਜੀ, ਇੱਕ ਬੜੀ ਹੀ ਮੰਦਭਾਗੀ ਘਟਨਾ ਸਾਹਮਣੇ ਆਈ ਹੈ। ਇੱਕ ਸੀਨੀਅਰ ਵਕੀਲ ਸੀਗੇ ਤੁਹਾਡੇ ਬਾਰ ਦੇ, ਉਹਨਾਂ ਨੇ ਆਪਣੀ ਜ਼ਿੰਦਗੀ ਜਿਹੜੀ ਉਹ ਵਾਰ ਦਿੱਤੀ।
ਇਹ ਅੱਜ ਸਾਨੂੰ ਸਵੇਰੇ ਨੌਂ ਵਜੇ ਹੀ ਪਤਾ ਚੱਲਿਆ ਹੈ ਕਿ ਸਾਡੇ ਜਿਹੜੇ ਸੀਨੀਅਰ ਐਡਵੋਕੇਟ ਨੇ ਮਿਸਟਰ ਅਮਰਜੀਤ ਸਿੰਘ ਰਾਏ, ਉਹਨਾਂ ਨੇ ਇੱਕ ਤਿੰਨ ਜਿਹੜੇ ਸਰ- ਅ, ਸੈਂਟਰ ਸਰਕਾਰ ਨੇ ਖੇਤੀ ਕਾਨੂੰਨ ਬਣਾਏ ਸੀ, ਉਹਨਾਂ ਦੀ ਰੋਸ਼ ਪਰਸੋਂ ਆਪਣੀ ਉਸ ਕਾਨੂੰਨਾਂ ਦੇ ਖਿਲਾਫ ਆਪਣੀ ਜਾਨ ਵਾਰ ਦਿੱਤੀ ਹੈ। ਇਹ ਘਟਨਾ ਬਹੁਤ ਹੀ ਦੁਖੀ ਵਾਲੀ ਹੈ ਤੇ ਅਸੀਂ ਇਹਨਾਂ ਨੂੰ ਇਸ ਘਟਨਾ ਨੂੰ ਬਹੁਤ ਜ਼ਿਆਦਾ ਕੰਡੈਮ ਕਰਨੇ ਆ ਤੇ ਸਰਕਾਰ ਨੂੰ ਕਹਿੰਦੇ ਆ ਵੀ ਇਹ ਜਿਹੜੀ ਇਹਨਾਂ ਨੂੰ ਸ਼ਹੀਦ ਕਰਾਰ ਦਿੱਤਾ ਜਾਵੇ ਤਾਂ ਕਿ ਇਹ ਜਿਹੜੇ ਤੇ ਅਸੀਂ ਬਾਰ ਐਸੋਸੀਏਸ਼ਨ ਇਹਨੂੰ ਕੰਡੈਮ ਕਰਨੇ ਆ ਜੀ। ਅਸੀਂ ਇਹਦਾ ਜਿਹੜਾ ਅ, ਜਿਹੜਾ ਸਰਕਾਰ ਨੂੰ ਫਿਰ ਦੁਬਾਰਾ ਕਹਿੰਦੇ ਆ, ਸੈਂਟਰ ਸਰਕਾਰ ਨੂੰ ਵੀ ਇਹ ਤਿੰਨ ਕਾਨੂੰਨ ਵਾਪਸ ਲਏ ਜਾਣ।
ਪਿਛਲੇ ਦਿਨ ਪ੍ਰਧਾਨ ਮੰਤਰੀ ਜੀ ਨੇ ਇੱਕ ਭਾਸ਼ਣ ਦਿੱਤਾ ਸੀ, ਕਿਸਾਨਾਂ ਦੇ ਖਾਤਿਆਂ ਦੇ ਵਿੱਚ ਦੋ ਦੋ ਹਜ਼ਾਰ ਜਿਹੜੇ ਪਾਏ ਗਏ ਸੀਗੇ। ਉਸ ਦੌਰਾਨ ਵੀ ਜਿਹੜੇ ਪ੍ਰਧਾਨ ਮੰਤਰੀ ਜੀ ਦਾ ਰਵੱਈਆ ਜਿਹੜਾ ਸੀ ਉਹ ਇਹੀ ਸੀਗਾ ਕਿ ਖੇਤੀ ਕਾਨੂੰਨ ਜਿਹੜੇ ਨੇ ਉਹ ਕਿਸਾਨਾਂ ਦੇ ਫਾਇਦੇ ਲਈ ਹਨ। ਕਿਸਾਨ ਨਹੀਂ ਚਾਹੁੰਦੇ ਕਿ ਖੇਤੀ ਕਾਨੂੰਨ ਲਾਗੂ ਹੋਣ, ਪਰ ਫਿਰ ਵੀ ਸਰਕਾਰ ਜਿਹੜੀ ਹੈ ਕਿਸਾਨਾਂ ਨੂੰ ਕਿਸੇ ਤਰੀਕੇ ਵਰਗਲਾਉਣ ਦੀ ਕੋਸ਼ਿਸ਼ ਕਰ ਰਹੀ ਹੈ।
ਦੇਖੋ ਜੀ, ਕਿਸਾਨ ਆਵਦੀ ਗੱਲ ਤੇ ਬਿਲਕੁਲ ਸੱਚ ਸੱਚੇ ਨੇ। ਇਹ ਜਿਹੜੇ ਕਾਨੂੰਨ ਨੇ ਇਹ ਕੋਈ ਵੀ ਕਿਸ ਤਰ੍ਹਾਂ ਦੀ ਰਜਾਮੰਦਗੀ ਨਾਲ ਨਹੀਂ ਤਿਆਰ ਕੀਤੇ ਗਏ, ਨਾ ਹੀ ਕਿਸ ਤਰ੍ਹਾਂ ਦੇ ਕੋਈ ਇਹਦੇ ਪਹਿਲਾਂ ਦੱਸੇ ਗਏ ਵੀ ਕੀ ਇਹਦੇ ਨਫਾ ਨੁਕਸਾਨ ਨੇ। ਲੇਕਿਨ ਅੱਜ ਕਿਸਾਨਾਂ ਨੂੰ ਪਤਾ ਚੱਲ ਗਿਆ ਵੀ ਇਹ ਤਿੰਨ ਜਿਹੜੇ ਕਾਨੂੰਨ ਨੇ ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੈ ਤੇ ਇਸ ਕਰਕੇ ਜਿਹੜੇ ਐਜੀਟੇਸ਼ਨ ਚੱਲ ਰਿਹਾ ਪਿਛਲੇ ਮਹੀਨੇ ਦੋ ਮਹੀਨੇ ਤੋਂ, ਇਹ ਜਿਹੜਾ ਬਿਲਕੁਲ ਸਹੀ ਚੱਲ ਰਿਹਾ ਹੈ ਤੇ ਸਰਕਾਰ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ ਹੈ ਤੇ ਇਹ ਕਾਨੂੰਨ ਵਾਪਸ ਲੈਣੇ ਚਾਹੀਦੇ ਨੇ।
ਹਾਂਜੀ ਤਲਵਿੰਦਰ ਜੀ, ਇੱਕ ਨਾਮ ਆ ਰਿਹਾ ਹੈ ਦੇਸ਼ ਦੀਆਂ ਦੋ ਕਾਰਪੋਰੇਟ ਘਰਾਣਿਆਂ ਦਾ, ਅਡਾਨੀ ਅੰਬਾਨੀ।
ਕੀ ਲੱਗਦਾ ਹੈ ਕਿ ਵਾਕਿਆ ਹੀ ਜਿਹੜੀ ਸਰਕਾਰ ਹੈ ਉਹਨਾਂ ਦੇ ਇਸ਼ਾਰਿਆਂ ਤੇ ਚੱਲ ਰਹੀ ਹੈ, ਜਿਹੜੇ ਕਾਨੂੰਨ ਨੇ ਉਹਨਾਂ ਦੇ ਇਸ਼ਾਰਿਆਂ ਤੇ ਬਣੇ ਹੈ?
ਮੋਦੀ ਸਰਕਾਰ ਇਹਨਾਂ ਘਰਾਣਿਆਂ ਦੇ ਬਾਬਤ ਹੀ ਆਈ ਸੀ। ਨਹੀਂ ਅਰਾਂ ਇਹਨਾਂ ਨੇ ਮੋਦੀ ਸਰਕਾਰ ਨੂੰ ਹਮੇਸ਼ਾ ਸਪੋਰਟ ਕਰਦੇ ਰਹੇ ਨੇ, ਉਹਨਾਂ ਦੇ ਬਾਬਤ ਹੀ ਇਹ ਬਣਦੀ ਆਈ, ਜਿਨ੍ਹਾਂ ਕਰਕੇ ਮੋਦੀ ਸਰਕਾਰ ਅਤੇ ਪੀ ਐਮ ਇਹਨਾਂ ਤੋਂ ਬਿਨਾਂ ਪਾਸੇ ਨਹੀਂ ਜਾਂਦਾ। ਇਹਨਾਂ ਨੂੰ ਫਾਇਦਾ ਦੇਣ ਲਈ ਇਹ ਸਾਡੇ ਕਾਨੂੰਨ ਇਹਨਾਂ ਨੇ ਬਣਾਏ। ਉਸ ਕਾਨੂੰਨ ਦੇ ਵਿਰੁੱਧ ਸਾਡੇ ਕਿਸਾਨ ਭਾਈਚਾਰਾ ਸਾਰਾ, ਉਹਨਾਂ ਦੇ ਬਾਬਤ ਸਾਡੇ ਅੱਜ ਵਕੀਲ ਸਾਹਿਬ ਨੇ ਸ਼ਹਾਦਤ ਦਿੱਤੀ, ਉਹ ਸਾਨੂੰ ਬਹੁਤ ਦੁੱਖ ਹੋਇਆ ਹੈ ਅਤੇ ਉਹਨਾਂ ਦੀ ਸ਼ਹਾਦਤ ਨੂੰ ਐਵੇਂ ਨਹੀਂ ਜਾਣ ਦਿੱਤਾ ਜਾਵੇਗਾ ਅਤੇ ਅੱਗੇ ਅਸੀਂ ਬਾਰ ਐਸੋਸੀਏਸ਼ਨ ਜੋ ਵੀ ਕਰੇਗੀ, ਅਸੀਂ ਉਹਨਾਂ ਦੇ ਨਾਲ ਹੋਵਾਂਗੇ।
ਕਿਸਾਨਾਂ ਦੇ ਹੱਕ ਵਿੱਚ ਕਾਫੀ ਦਿਨਾਂ ਤੋਂ, ਮੈਂ ਹਫ਼ਤਾ ਹੀ ਹੋ ਗਿਆ ਉਹਨਾਂ ਨੂੰ ਉੱਥੇ ਬੈਠੇ ਸੀਗੇ। ਜਿਹੜੇ ਤਿੰਨ ਕਾਨੂੰਨ ਬਣਾਏ ਨੇ, ਕਾਲੇ ਕਾਨੂੰਨ ਨੇ, ਕਿਸਾਨਾਂ ਦੇ ਬਿਲਕੁਲ ਖਿਲਾਫ ਨੇ। ਉਹਨਾਂ ਨੇ ਵੀ ਇਸੇ ਕਰਕੇ ਇਹਨਾਂ ਕਾਨੂੰਨਾਂ ਨੂੰ ਵਾਪਸ ਲੈਣ ਦੀ ਮੰਗ ਕਰਕੇ ਜਿਹੜੀ ਆਪਣੀ ਸ਼ਹਾਦਤ ਦਿੱਤੀ। ਉਹਨਾਂ ਦੀ ਸ਼ਹਾਦਤ ਜਿਹੜੀ ਐਵੇਂ ਨਹੀਂ ਜਾਣ ਦਿੱਤੀ ਜਾਵੇਗੀ, ਸਾਡੀ ਬਾਰ ਜਿਹੜੀ ਪੂਰਾ ਕਰੇਗੀ।
ਕਿਸਾਨ ਜਿਹੜੇ ਨੇ ਲਗਾਤਾਰ ਪਹਿਲਾਂ ਵੀ ਜਿਹੜੀਆਂ ਕਿਸਾਨ ਜਿਹੜੇ ਨੇ ਇਸ ਤਰ੍ਹਾਂ ਦੀ ਕੋਸ਼ਿਸ਼ ਕਰ ਚੁੱਕੇ ਨੇ, ਇੱਕ ਦੋ ਸ਼ਾਇਦ ਕਿਸਾਨਾਂ ਦੀ ਮੌਤ ਵੀ ਹੋਈ ਹੈ ਇਸੇ ਐਜੀਟੇਸ਼ਨ ਨੂੰ ਲੈ ਕੇ। ਕਿਸਾਨਾਂ ਕੋਲ ਕੀ ਹੋਰ ਰਸਤਾ ਨਹੀਂ ਹੈ ਕਿ ਕੇਂਦਰ ਸਰਕਾਰ ਲੱਗਦਾ ਹੈ ਕਿ ਕਿਸਾਨਾਂ ਦੀ ਗੱਲ ਨੂੰ ਅਣਗੌਲਿਆ ਕਰ ਰਹੀ ਹੈ ਲਗਾਤਾਰ?
ਉਹ ਬਿਲਕੁਲ ਕਰ ਰਹੀ ਹੈ ਜੀ, ਉਹ ਤਾਂ ਉਹਨਾਂ ਅੰਬਾਨੀਆਂ ਦੇ ਹੱਥਾਂ 'ਚ ਖੇਡ ਰਹੀ ਨਾ ਸਰਕਾਰ, ਉਹਨਾਂ ਨੂੰ ਫਾਇਦਾ ਪਹੁੰਚਾਉਣ ਲਈ ਜਿਹੜਾ ਸਾਰਾ ਕੁਝ ਕਰ ਰਹੀ ਹੈ, ਕਿਸਾਨਾਂ ਦੀ ਮੰਗ ਜਿਹੜੀ ਨਹੀਂ ਮੰਗ ਰਹੀ, ਮੰਨ ਰਹੀ। ਇਹਨੂੰ ਮੰਨਣਾ ਪਵੇਗਾ ਅਖੀਰ ਤੇ, ਕਿਉਂਕਿ ਕਿਸਾਨਾਂ ਨੇ ਬਹੁਤ ਜਿਹੜਾ ਤਗੜਾ ਧਰਨਾ ਲਾਇਆ ਹੋਇਆ, ਇਹਨਾਂ ਨੂੰ ਮੰਨਣਾ ਪਵੇਗਾ।
ਠੀਕ ਹੈ। ਹਾਂਜੀ, ਤੁਹਾਡਾ ਕੀ ਕਹਿਣਾ?
ਜਿਹੜੇ ਮੋਦੀ ਸਰਕਾਰ ਨੇ ਇਹ ਤਿੰਨ ਬਿੱਲ ਬਣਾਏ ਨੇ, ਉਹ ਜਿਹੜੀ ਹੈ ਕਰੋਨਾ ਦੇ ਟਾਈਮ ਦੇ ਵਿੱਚ ਬੜੀ ਕਾਹਲੀ ਦੇ ਵਿੱਚ ਜਿਹੜੇ ਆ ਲੋਕਾਂ ਨੂੰ ਕੌਨਫੀਡੈਂਸ ਲਏ ਬਿਨਾਂ ਜਿਹੜੇ ਤਿੰਨ ਬਿੱਲ ਬਣਾਏ ਨੇ, ਤੇ ਇਹ ਜਿਹੜੇ ਤਿੰਨ ਬਿੱਲ ਨੇ ਬੜੇ ਮਾਰੂ ਨੇ ਕਿਸਾਨਾਂ ਵਾਸਤੇ, ਕਿਉਂਕਿ ਐਮਐਸਪੀ ਜਿਹੜੀ ਹੈ, ਜਿਹੜੀ ਸਾਨੂੰ ਰੋਜ਼ਗਾਰ ਫਿਕਸ ਜਿਹੜੀ ਦਿੰਦੀ ਹੈ, ਕੀਮਤ ਦਿੰਦੀ ਹੈ, ਉਹ ਵੀ ਇਹਨਾਂ ਨੇ ਖਤਮ ਕਰਤੀ। ਮਾਰਕੀਟ ਕਮੇਟੀਆਂ ਵੀ ਹੌਲੀ ਹੌਲੀ ਇਹ ਖਤਮ ਕਰ ਦੇਣਗੇ, ਮੰਡੀਆਂ ਵੀ ਖਤਮ ਕਰ ਦੇਣਗੇ। ਇਸ ਕਰਕੇ ਇਹ ਜਿਹੜੇ ਤਿੰਨੇ ਕਾਨੂੰਨ ਨੇ, ਇਹ ਮਾਰੂ ਕਾਨੂੰਨ ਨੇ ਅਤੇ ਵੱਡੇ ਜਿਹੜੇ ਘਰਾਣੇ ਨੇ ਉਹਨਾਂ ਨੂੰ ਮਤਲਬ ਇਹ ਫਾਇਦਾ ਪਹੁੰਚਾਉਣ ਦੀ ਖਾਤਰ ਬਣਾਏ ਗਏ ਨੇ।